ਗੁਜ਼ਾਰਿਸ਼ ਇਹ ਆ ਪੰਥ ਨੂੰ ਜਾਂ ਹੁਣ ਕਿ ਥੋੜਾ ਜਿਹਾ ਪ੍ਰੈਸ਼ਰ ਬਣਾਇਆ ਜਾਵੇ। ਹਾਲਾਂ ਹੋਰ ਵੀ ਕਾਫੀ ਕਾਬਲ ਆਦਮੀ ਹੋਣਗੇ। Since I belong to Ludhiana, ਤਾਂ ਮੈਨੂੰ ਇੱਕ ਅੱਛੇ ਲੀਡਰ ਬਾਰੇ ਪਤਾ, ਮਨਪ੍ਰੀਤ ਸਿੰਘ ਇਆਲੀ ਹੋਣਾ ਬਾਰੇ।
ਜੀ ਜੀ
ਉਹ ਸੇਮ ਏਜ ਗਰੁੱਪ ਹੀ ਹੈ, ਮੈਂ ਕਿਹਾ ਸਾਲ ਕੁ ਮੇਰੇ ਤੋਂ ਛੋਟੇ ਹੀ ਹੋਣਗੇ ਭਾਵੇਂ।
ਹੂੰ ਹੂੰ
ਤੇ ਉਹ ਦੇਖੋ, ਉਹਨਾਂ ਨੇ ਕਾਫੀ ਮਤਲਬ ਔਖਾ ਸਮਾਂ ਵੀ ਕੱਢਿਆ ਪਿੱਛੇ। ਫਿਰ ਉਹਨਾਂ ਨੇ ਕਿੰਨੀ ਗਵਰਨਮੈਂਟ ਮਸ਼ੀਨਰੀ ਯੂਜ਼ ਕੀਤੀ ਕਾਂਗਰਸ ਨੇ ਉਦੋਂ, ਫਿਰ ਵੀ ਉਹਨਾਂ ਨੇ ਉਹ ਸੀਟ ਕੱਢੀ, ਅਕਾਲੀ ਦਲ ਦਾ ਝੰਡਾ ਉੱਚਾ ਕੀਤਾ। ਫਿਰ ਉਹ he is highly respected and loved in his constituency. ਲੁਧਿਆਣੇ 'ਚ ਹੀ ਉਹਨਾਂ ਦੀ ਚੰਗੀ ਪਕੜ ਹੈ। ਮਤਲਬ ਲੁਧਿਆਣੇ ਨੂੰ ਇੱਕ ਇਸ ਤਰ੍ਹਾਂ ਦੇ ਐਮਪੀ ਦੀ, ਇਸ ਤਰ੍ਹਾਂ ਦੇ ਮੰਤਰੀ ਦੀ ਲੋੜ ਹੈ। ਤੇ ਫਿਰ ਦੇਖੋ, ਉਹ he didn't give up to any kind of pressure. ਉਹਨਾਂ ਤੇ ਦਬਾਅ ਬਣਿਆ, ਉਹਨਾਂ ਦੀਆਂ ਕੰਪਨੀਆਂ ਤੇ ਵੀ ਰੇਡਾਂ ਹੋਈਆਂ ਹੋਰ ਸਾਰਾ, ਪਰ ਉਹਨੇ ਕਿਹਾ ਵੀ ਮੈਂ ਨਹੀਂ ਵੋਟ ਪਾਉਂਦਾ। ਪਿੱਛੇ ਜਦੋਂ ਰਾਜ ਸਭਾ ਦਾ ਐਮਪੀ ਬਣਨਾ ਸੀ ਕਿਸੇ ਨੇ ਪੰਜਾਬ ਚੋਂ, ਤੇ ਉਹ ਉਹ ਬੰਦਾ ਮਤਲਬ ਜਿਹੜਾ ਬੰਦਾ ਸਟੈਂਡ ਲੈ ਸਕਦਾ ਲਾਈਫ 'ਚ, ਤੇ ਉਹ ਉਸ ਆਦਮੀ ਤੇ ਵਿਸ਼ਵਾਸ ਕਰਨ ਦਾ ਪਾਤਰ, ਉਹ ਮਤਲਬ ਬਾਕੀਆਂ ਨਾਲੋਂ ਠੀਕ ਆ।
ਤੁਹਾਡੇ ਕਹਿਣ ਦਾ ਭਾਵ ਆ ਇਹੋ ਜਿਹੇ ਹੋਰ ਵੀ ਹੋਣਗੇ ਲੋਕ।
ਮੈਂ ਅੱਜ ਕਹਿ ਸਕਦਾ, ਇੱਕ ਮਜ਼ਬੂਤ ਸ਼ਖਸੀਅਤ ਹੈ, ਪੰਥ ਨੂੰ ਐਸੇ ਲੋਕਾਂ ਦੀ ਲੋੜ ਹੈ।